ਸਤਿ ਸ੍ਰੀ ਅਕਾਲ ਦੋਸਤੋ। ਆਪਣੇ ਇਧਰ ਪਿੱਛੇ ਵਾੜੀ ਦੇ ਵਿੱਚ ਸਬਜ਼ੀਆਂ ਸੀਗੀਆਂ ਲਗਾਈਆਂ ਹੋਈਆਂ ਆਪਣੀਆਂ ਬਹੁਤ ਸਾਰੀਆਂ। ਖੁੰਭਾਂ ਲੱਗੀਆਂ ਸੀ ਉੱਥੇ, ਜੋ ਲੱਭਦੇ ਸਬਜ਼ੀ ਤੇ ਸਾਨੂੰ ਮਿਲ ਗਈਆਂ ਖੁੰਭਾਂ। ਤੇ ਖੁੰਭਾਂ ਪੱਟੀਆਂ, ਪੱਟ ਕੇ ਲਿਆਂਦੀਆਂ ਤੇ ਇਹਨਾਂ ਨੂੰ ਹੁਣ ਆਪਾਂ ਧੋ ਕੇ ਸਵਾਰ ਕੇ, ਮਿੱਟੀ ਬਹੁਤ ਲੱਗੀ ਹੁੰਦੀ ਇਹਨਾਂ ਨੂੰ, ਉਹ ਮਿੱਟੀ ਸਾਫ਼ ਕਰ ਰਹੇ ਹਾਂ। ਦੇਖੋ ਸੰਦੀਪ ਧੋ ਰਹੀ ਹੈ ਖੁੰਭਾਂ ਨੂੰ, ਬਹੁਤ ਧਿਆਨ ਨਾਲ ਧੋਣੀਆਂ ਪੈਂਦੀਆਂ ਇਹ। ਇਸ ਤੋਂ ਬਾਅਦ ਇਹਨਾਂ ਨੂੰ ਕੱਟ ਕੇ ਤੇ ਦੇਖੋ ਧੋ ਕੇ ਰੱਖ ਲਈਆਂ, ਕੱਟ ਕੇ ਇਹਨਾਂ ਨੂੰ ਚੀਰ ਕੇ ਵਿੱਚ ਇਹਦੇ ਪਿਆਜ਼ ਪਾ ਕੇ ਤੇ ਇਹਦੀ ਬਣਾਵਾਂਗੇ ਸਬਜ਼ੀ। ਤੁਸੀਂ ਕਮੈਂਟ ਕਰਕੇ ਆਪਾਂ ਨੂੰ ਦੱਸਣਾ ਵੀ ਕਿਹੜੇ ਕਿਹੜੇ ਵੀਰਾਂ ਨੇ ਆਹ ਸਬਜ਼ੀ ਖੁੰਭਾਂ ਦੀ ਬਣਾ ਕੇ ਖਾਧੀ ਆ। ਜਿਹਨੇ ਨਹੀਂ ਖਾਧੀ ਉਹ ਵੀ ਕਮੈਂਟ ਕਰਿਓ ਜੇ, ਤੇ ਇਹ ਸਬਜ਼ੀ ਜ਼ਰੂਰ ਬਣਾ ਕੇ ਖਾਇਓ ਜੇ, ਬਹੁਤ ਸਵਾਦਿਸ਼ਟ ਸਬਜ਼ੀ ਹੁੰਦੀ ਆ, ਬਹੁਤ ਵਧੀਆ। ਜੇਕਰ ਸਬਜ਼ੀ ਤੁਹਾਨੂੰ ਪਸੰਦ ਆਈ ਤੇ ਕਮੈਂਟ ਲਾਈਕ ਕਰਕੇ ਜ਼ਰੂਰ ਦੱਸਿਓ ਜੇ, ਤੇ ਵੀਡੀਓ ਵਧੀਆ ਲੱਗੀ ਤੇ ਇਹਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੇ। ਆਹ ਦੇਖੋ ਹੁਣ ਖੁੰਭਾਂ ਆਪਣੀਆਂ ਜਿਹੜੀਆਂ ਚੀਰੀਆਂ ਜਾ ਰਹੀਆਂ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਲਾਵਾਂਗੇ ਤੜਕਾ ਤੇ ਬਹੁਤ ਹੀ ਵਧੀਆ ਸਬਜ਼ੀ, ਮੈਂ ਕਿਹਾ ਨਜ਼ਾਰੇ ਆ ਜਾਂਦੇ ਸਬਜ਼ੀ ਖਾਣ ਦੇ। ਤੇ ਦੁੱਧ ਥੋੜ੍ਹਾ ਜਿਹਾ ਇਹਨਾਂ ਦੇ ਵਿੱਚ ਪਾਉਣਾ ਪੈਂਦਾ, ਦੁੱਧ ਪਾ ਕੇ ਫਿਰ ਸਬਜ਼ੀ ਬਣੂਗੀ ਇਹ।